ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dasmesh Parivar Group Of Schools Prabandhak committee ਵੱਲੋਂ ਪੇਸ਼ ਹੈ ਵਿਸ਼ੇਸ਼ ਧਾਰਮਿਕ ਪ੍ਰੋਗਰਾਮ ਰੋਜ਼ਾਨਾ ਗੁਰੂ ਦੀ ਗੱਲ। ਅੱਜ ਚੌਦਾਂ ਸਤੰਬਰ ਹੈ। ਮੈਂ ਖੁਸ਼ਮੀਤ ਕੌਰ, ਕਲਾਸ ਨੌਵੀਂ, ਦਸ਼ਮੇਸ਼ ਪਰਿਵਾਰ ਇੰਟਰਨੈਸ਼ਨਲ ਸਕੂਲ, ਐਮਾ ਕਲਾਂ, ਜ਼ਿਲ੍ਹਾ ਤਰਨਤਾਰਨ ਵਿੱਚ ਪੜ੍ਹਦੀ ਹਾਂ। ਮੇਰੇ ਵੱਲੋਂ ਆਪ ਜੀ ਦਾ ਨਿੱਘਾ ਸਵਾਗਤ ਹੈ। ਸ਼੍ਰੀ ਗੁਰੂ ਰਾਮਦਾਸ ਜੀ ਦਾ ਹੁਕਮ ਹੈ, ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ, ਸੋ ਔਖਾ ਜਗ ਮੈਂ ਹੋਇਆ, ਨਰਕ ਘੋਰ ਦੁਖ ਖੂਹ ਹੈ ਉਥੇ, ਪਕੜ ਉਹ ਢੋਇਆ। ਹੇ ਭਾਈ, ਜੋ ਮਨੁੱਖ ਪੂਰਨ ਸਤਿਗੁਰੂ ਜੀ ਦੀ ਨਿੰਦਾ ਕਰਦਾ ਹੈ, ਉਹ ਮਨੁੱਖ ਸੰਸਾਰ ਵਿੱਚ ਦੁਖੀ ਹੁੰਦਾ ਹੈ, ਸਾਰੀ ਉਮਰ ਤੰਗ ਹੁੰਦਾ ਹੈ। ਜੋ ਦੁੱਖਾਂ ਦਾ ਖੂਹ ਭਿਆਨਕ ਘੋਰ ਨਰਕ ਹੈ, ਉਹ ਨਿੰਦਕ ਨੂੰ ਪਕੜ ਕੇ ਉਸ ਵਿੱਚ ਸੁੱਟਿਆ ਜਾਂਦਾ ਹੈ। ਉੱਥੇ ਚੀਕਾਂ ਮਾਰਦਾ ਹੈ, ਦੁਖੀ ਹੁੰਦਾ ਹੈ, ਪਰ ਉਸ ਦੀ ਪੁਕਾਰ ਕੋਈ ਨਹੀਂ ਸੁਣਦਾ। ਉਹ ਬੜਾ ਦੁਖੀ ਹੁੰਦਾ ਹੈ, ਤਰਲੇ ਕਰਦਾ ਹੈ, ਰੋਂਦਾ ਹੈ। ਉਹ ਆਪਣਾ ਲੋਕ ਪਰਲੋਕ ਗੁਆ ਲੈਂਦਾ ਹੈ। ਕੀਤਾ ਕਰਾਇਆ ਮੂਲ ਲਾਭ ਸਭ ਕੁਝ ਤਬਾਹ ਕਰ ਲੈਂਦਾ ਹੈ। ਜਿਸ ਤਰ੍ਹਾਂ ਤੇਲੀ ਦਾ ਬਲਦ ਰੋਜ਼ਾਨਾ ਸਵੇਰ ਕੋਹਲੂ ਅੱਗੇ ਝੁਕਦਾ ਹੈ, ਉਸੇ ਤਰ੍ਹਾਂ ਪਰਮੇਸ਼ਰ ਦੇ ਹੁਕਮ ਅਨੁਸਾਰ ਜੋਇਆ ਜਾਂਦਾ ਹੈ। ਪਰਮੇਸ਼ਰ ਸਭ ਕੁਝ ਵੇਖਦਾ ਹੈ, ਸਭ ਕੁਝ ਸੁਣਦਾ ਹੈ। ਉਸ ਪਾਸੋਂ ਕੋਈ ਗੱਲ ਛੁਪੀ ਨਹੀਂ ਰਹਿੰਦੀ। ਜਿਹੋ ਜਿਹਾ ਬੀਜ ਕੋਈ ਬੀਜਦਾ ਹੈ, ਉਹੋ ਜਿਹਾ ਵੱਢ ਲੈਂਦਾ ਹੈ। ਗੁਰੂ ਜੀ ਆਖਦੇ ਹਨ, ਹੇ ਭਾਈ, ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਿਆ ਕਰ। ਸਿਮਰਨ ਕਰਨ ਨਾਲ ਹੀ ਲੋਕ ਪਰਲੋਕ ਦੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਸਮਰੱਥ ਪੂਰਨ ਸਤਿਗੁਰੂ ਜੀ ਦੀ ਨਿੰਦਿਆ ਕਰਨ ਵਾਲਾ ਸੰਸਾਰ ਵਿੱਚ ਦੁਖੀ ਹੁੰਦਾ ਹੈ। ਨਿੰਦਾ ਨਹੀਂ ਕਰਨੀ ਚਾਹੀਦੀ। ਨਿੰਦਾ ਕਰਨ ਵਾਲੇ ਨੂੰ ਭਿਆਨਕ ਸਜ਼ਾ ਮਿਲਦੀ ਹੈ। ਉਸ ਦਾ ਲੋਕ ਪਰਲੋਕ ਤਬਾਹ ਹੋ ਜਾਂਦਾ ਹੈ। ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਨ ਨਾਲ ਹੀ ਲੋਕ ਪਰਲੋਕ ਦੇ ਸੁੱਖ ਪ੍ਰਾਪਤ ਹੁੰਦੇ ਹਨ। ਪਿਆਰੇ ਵਿਦਿਆਰਥੀਓ, ਆਪਣੇ ਸਰੀਰ ਦੀ ਸਫਾਈ ਰੱਖਿਆ ਕਰੋ। ਸੋਹਣੇ ਸਾਫ਼ ਸੁਥਰੇ ਕੱਪੜੇ ਪਾਇਆ ਕਰੋ। ਭੜਕੀਲੇ ਰੰਗਾਂ ਦੇ ਕੱਪੜੇ ਨਾ ਪਹਿਨੋ। ਪੱਛਮੀ ਸੱਭਿਅਤਾ ਨਾ ਅਪਣਾਓ। ਇਸ ਤੋਂ ਅਸੀਂ ਕੀ ਲੈਣਾ ਹੈ? ਸਾਦਗੀ ਬਹੁਤ ਵੱਡਾ ਗਹਿਣਾ ਹੈ। ਆਪਣੇ ਵਿਰਸੇ ਦਾ ਖਿਆਲ ਰੱਖੋ। ਗੁਰੂ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।